ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਫਤਿਹ ਸਿੰਘ ਸਵਾਗਤ ਕਰਦਾ ਤੁਹਾਡਾ Punjab PCS Adda ਦੋ ਚਾਰ ਸੱਤ ਦੇ YouTube channel ਦੇ ਉੱਤੇ। ਸੋ Punjab PCS ਦੇ ਐਗਜ਼ਾਮ ਦੇ ਬਾਰੇ ਜਦੋਂ ਵੀ ਬੱਚਿਆਂ ਦੀ ਕੋਈ ਕੁਐਰੀ ਆਉਂਦੀ ਹੈ ਤਾਂ ਸਭ ਤੋਂ ਵੱਡਾ ਸਵਾਲ ਹੁੰਦਾ ਕਿ ਸਰ, ਕਰੰਟ ਅਫੇਅਰਸ ਕਿੱਥੋਂ ਕਵਰ ਕਰੀਏ, ਕਿਹੜੇ-ਕਿਹੜੇ ਟੌਪਿਕ ਕਵਰ ਕਰੀਏ, ਕਿਸ ਲੈਵਲ ਦੇ ਕਵਰ ਕਰੀਏ, ਕਿੰਨੇ ਕੁ ਵਧੀਆ ਕੰਟੈਂਟ ਆਪਾਂ ਕਹਿੰਦੇ ਕਿਹਨੂੰ ਕੰਸੀਡਰ ਕਰ ਸਕਦੇ ਹਾਂ। ਸੋ ਇਹ ਬਹੁਤ ਸਾਰੇ ਸਵਾਲ ਹੁੰਦੇ ਨੇ। ਤੁਹਾਡੇ ਲਈ ਅੱਜ ਮੈਂ ਲੈ ਕੇ ਆਇਆ ਜੀ ਕਰੰਟ ਅਫੇਅਰਸ ਦੇ ਫ੍ਰੀ ਨੋਟਸ, ਤਾਂ ਕਿ ਤੁਸੀਂ ਦੇਖ ਸਕੋ ਵੀ ਕਿਸ ਲੈਵਲ ਦੇ ਕਰੰਟ ਅਫੇਅਰਸ ਅਸੀਂ ਪੜ੍ਹਨੇ ਹੁੰਦੇ ਆ। ਹੁਣ ਇਹ ਨੋਟਸ ਮਿਲਣਗੇ ਕਿੱਥੇ, ਇਹ ਨੋਟਸ ਹੈ ਕਿਸ ਚੀਜ਼ ਦੇ, ਕਿੰਨੇ ਪੁਰਾਣੇ ਆ, ਸਾਰੀ ਜਾਣਕਾਰੀ ਇਸ ਵੀਡੀਓ ਵਿੱਚ ਮਿਲੂਗੀ। ਸੋ ਬੜੇ ਹੀ ਧਿਆਨ ਨਾਲ ਇਸ ਵੀਡੀਓ ਨੂੰ ਕੰਟੀਨਿਊ ਕਰੋ ਜੀ। ਸੋ ਸਭ ਤੋਂ ਪਹਿਲਾਂ ਤਾਂ ਜੇ ਤੁਸੀਂ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤੇ ਬਾਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰ ਦਿਓ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ। ਐਂਡ ਇਸ ਤੋਂ ਬਾਅਦ ਜੇ ਤੁਸੀਂ ਵਧੀਆ ਕਰੰਟ ਅਫੇਅਰਸ ਆਪਦੇ ਆਲਰੇਡੀ ਥਿਊਰੀ ਤਿਆਰ ਕਰ ਚੁੱਕੇ ਹੋ ਤਾਂ ਰੋਜ਼ ਸਵੇਰੇ ਦਸ ਵਜੇ ਇਸੇ ਚੈਨਲ ਉੱਤੇ ਆਪਣੀ ਕਰੰਟ ਅਫੇਅਰ ਦੀ ਕਲਾਸ ਹੁੰਦੀ ਹੈ ਐਮ ਸੀ ਕਿਊਜ਼ ਦੀ। ਸੋ ਪ੍ਰੀ ਸਪੈਸੀਫਿਕ ਉਹ ਕਲਾਸ ਹੈ, ਉਸ ਕਲਾਸ ਨੂੰ ਜ਼ਰੂਰ ਲਾਇਆ ਕਰੋ ਤਾਂ ਕਿ ਤੁਹਾਨੂੰ ਪਤਾ ਲੱਗੇ ਵੀ ਜੋ ਤੁਸੀਂ ਪੜ੍ਹ ਰਹੇ ਹੋ ਸਹੀ ਪੜ੍ਹ ਰਹੇ ਹੋ, ਤੇ ਉਹਦੀ ਰਿਵੀਜ਼ਨ ਦੇ ਲਈ ਵੀ ਉਹ ਕਲਾਸਾਂ ਬਹੁਤ ਜ਼ਿਆਦਾ ਫਾਇਦੇਮੰਦ ਹੋਣਗੀਆਂ। ਚਲੋ ਜੀ, ਅੱਗੇ ਚੱਲਦੇ ਹਾਂ। ਸੋ ਜਦੋਂ ਅਸੀਂ ਕਰੰਟ ਅਫੇਅਰਸ ਦੀ ਗੱਲ ਕਰਦੇ ਹਾਂ ਤੇ ਬਹੁਤ ਸਾਰੇ ਪੁਰਾਣੇ ਪੇਪਰ ਮੈਂ ਐਨਾਲਿਸਿਸ ਕੀਤੇ ਨੇ, ਤੁਸੀਂ ਵੀ ਕਿਸੇ ਨਾ ਕਿਸੇ ਸੋਰਸ ਤੋਂ ਪੜ੍ਹ ਹੀ ਰਹੇ ਹੋਵੋਗੇ। ਤੇ ਜਦੋਂ ਮੈਂ ਚੀਜ਼ਾਂ ਐਨਾਲਿਸਿਸ ਕੀਤੀਆਂ, ਜਿਹੜੀਆਂ ਚੀਜ਼ਾਂ ਮੈਨੂੰ ਪਤਾ ਲੱਗੀਆਂ ਕਿ ਕਰੰਟ ਅਫੇਅਰਸ ਦਾ ਇੱਕ ਪੈਟਰਨ ਹੈ ਕਿ ਉਹ ਬਹੁਤ ਸਾਰੇ ਟੌਪਿਕ ਦੇ ਵਿੱਚੋਂ ਸਾਡੇ ਕੋਲੋਂ ਪੁੱਛੇ ਜਾਂਦੇ ਨੇ। ਮੈਂ ਉਹ ਟੌਪਿਕ ਜਿਹੜੇ ਨੇ ਅਲੱਗ ਤੋਂ ਨੋਟ ਕੀਤੇ ਨੇ। ਜਿਵੇਂ ਆਪਾਂ ਗੱਲ ਕਰ ਲਈਏ ਸਪੋਰਟਸ ਦੀ ਗੱਲ ਕਰ ਲਈਏ ਤੇ ਇਵਨ ਸਪੋਰਟਸ ਦੇ ਵਿੱਚੋਂ ਵੀ ਸਾਨੂੰ ਜਿਹੜੇ ਹੈਗੇ ਉਹ ਕੁਐਸਚਨ ਵੇਖਣ ਨੂੰ ਮਿਲਦੇ ਆ, ਠੀਕ ਹੈ ਜੀ। ਸੋ ਸਪੋਰਟਸ ਹੋ ਗਿਆ, ਮਿਲਟਰੀ ਐਕਸਰਸਾਈਜ਼ ਹੋ ਗਈਆਂ, ਅਵਾਰਡਸ ਹੋ ਗਏ, ਸਕੀਮਸ ਦੇ ਵਿੱਚੋਂ ਕੁਐਸਚਨ ਬਣਦੇ ਆ, ਕਈ ਵਾਰੀ ਕੁਝ ਇੰਪੋਰਟੈਂਟ ਡੇਜ਼ ਉਹਨਾਂ ਦੇ ਥੀਮ ਦੇ ਵਿੱਚੋਂ ਕੁਐਸਚਨ ਬਣ ਜਾਂਦਾ ਆ। ਬੜੀ ਵਾਰ ਬਿੱਲ, ਲਾਅ ਅਮੈਂਡਮੈਂਟ, ਅਪਾਇੰਟਮੈਂਟਸ ਹੋ ਗਈਆਂ ਨਵੀਆਂ, ਨੈਸ਼ਨਲ ਇਵੈਂਟਸ ਹੋ ਗਏ, ਸੋਸ਼ਲ ਇਵੈਂਟਸ ਹੋ ਗਏ, ਇੰਟਰਨੈਸ਼ਨਲ ਇਵੈਂਟਸ ਹੋ ਗਏ, ਇਕੋਨਮੀ ਦੇ ਵਿੱਚੋਂ ਬਹੁਤ ਸਾਰੇ ਕੁਐਸਚਨ ਬਣ ਜਾਂਦੇ ਨੇ, ਹੈਲਥ ਦੇ ਵਿੱਚੋਂ ਸਾਇੰਸ ਐਂਡ ਟੈਕ ਹੋ ਗਿਆ, ਐਨਵਾਇਰਮੈਂਟ ਹੋ ਗਿਆ, ਇਕੋਲੋਜੀ ਹੋ ਗਿਆ, ਜੀਓਗ੍ਰਾਫੀ ਦਾ ਮੈਪ ਹੋ ਗਿਆ ਤੇ ਐਗਰੀਕਲਚਰ ਹੋ ਗਿਆ। ਇਹ ਕੁਝ ਇੰਪੋਰਟੈਂਟ ਟੌਪਿਕ ਨੇ ਜਿੱਥੋਂ ਸਾਨੂੰ ਬਹੁਤ ਸਾਰੇ ਕੁਐਸਚਨ ਵੇਖਣ ਨੂੰ ਮਿਲਦੇ ਨੇ Punjab PCS ਦੇ ਪ੍ਰੀ ਦੇ ਪੇਪਰ ਦੇ ਵਿੱਚ, ਜਦੋਂ ਅਸੀਂ ਕਰੰਟ ਅਫੇਅਰ ਦੀ ਗੱਲ ਕਰਦੇ ਹਾਂ। ਹੁਣ ਇਹ ਤੁਸੀਂ ਜੇ ਸੈਲਫ ਸਟੱਡੀ ਕਰ ਰਹੇ ਹੋ ਜਾਂ ਕਿਸੇ ਸੋਰਸ ਤੋਂ ਪੜ੍ਹ ਰਹੇ ਹੋ ਤਾਂ ਇਹ ਟੌਪਿਕ ਜ਼ਰੂਰ ਪੜ੍ਹਨੇ ਆ। ਜਿੱਥੋਂ ਵੀ ਤੁਸੀਂ ਪੜ੍ਹ ਰਹੇ ਹੋ, ਕਿਸੇ ਟੀਚਰ ਕੋਲੋਂ ਪੜ੍ਹ ਰਹੇ ਹੋ ਜਾਂ ਸੈਲਫ ਸਟੱਡੀ ਕਰ ਰਹੇ ਹੋ ਜਾਂ ਕੋਈ ਮੈਗਜ਼ੀਨ ਫੋਲੋ ਕਰ ਰਹੇ ਹੋ, ਤੇ ਇਹ ਬਹੁਤ ਜ਼ਰੂਰੀ ਹੋ ਜਾਂਦਾ ਹੈ ਜੀ ਵੀ ਤੁਸੀਂ ਘੱਟੋ ਘੱਟ ਇਹ ਟੌਪਿਕ ਜਿਹੜੇ ਹੈਗੇ ਉਹ ਜ਼ਰੂਰ ਦੇਖੋ ਜੀ, ਠੀਕ ਹੈ। ਹੁਣ ਜਿਹੜੀ ਮੈਂ ਗੱਲ ਕੀਤੀ ਹੈ, ਕਿਉਂਕਿ ਮੈਂ ਵੀ ਬਹੁਤ ਸਾਰੇ ਬੱਚਿਆਂ ਨੂੰ ਪੜ੍ਹਾ ਰਿਹਾ, ਮੇਰੇ ਕੋਲ ਬੱਚੇ ਜਿਹੜੇ ਹੈਗੇ ਉਹ ਪੇਡ ਕੋਰਸਿਸ ਦੇ ਵਿੱਚ ਹੈਗੇ ਆ, ਉਹਨਾਂ ਨੂੰ ਮੈਂ ਕਿਸ ਲੈਵਲ ਦਾ ਕੰਟੈਂਟ ਦਿੰਦਾ ਆ ਉਹ ਵੀ ਉਹ ਬੱਚੇ ਜਾਣਦੇ ਨੇ। ਲੇਕਿਨ ਬਹੁਤ ਸਾਰੇ ਬੱਚਿਆਂ ਦੇ ਮੈਨੂੰ ਮੈਸੇਜ ਆਉਂਦੇ ਨੇ ਕਿ ਸਰ, ਕਿੰਨਾ ਕੁ ਪੁਰਾਣਾ ਕਰੰਟ ਅਫੇਅਰਸ ਕਰ ਲਈਏ। ਸੋ ਜੇ ਪੁਰਾਣੇ ਦੀ ਗੱਲ ਕਰ ਲਈਏ, ਜਿਵੇਂ ਸਾਡੇ ਐਗਜ਼ਾਮ ਦੀ ਡੇਟ ਸੱਤ ਦਸੰਬਰ ਹੈਗੀ ਹੈ, ਘੱਟੋ ਘੱਟ ਸਵਾ ਸਾਲ ਦੇ ਅਰਾਊਂਡ ਸਾਨੂੰ ਕਰੰਟ ਅਫੇਅਰਸ ਕਰਨੇ ਪੈਣੇ ਆ, ਸਾਲ ਸਵਾ ਸਾਲ ਦੇ, ਯਾਨੀ ਕਿ ਤੁਸੀਂ ਇਹ ਲਾ ਲਓ ਵੀ ਅਗਸਤ, ਜੁਲਾਈ, ਅਗਸਤ ਦੋ ਹਜ਼ਾਰ ਚੌਵੀ ਤੋਂ ਲੈ ਕੇ ਦਸੰਬਰ ਤੱਕ, ਠੀਕ ਹੈ, ਅਗਸਤ ਤੋਂ ਲਾ ਲਓ, ਚਲੋ ਅਗਸਤ ਦੋ ਹਜ਼ਾਰ ਚੌਵੀ ਤੋਂ ਲੈ ਕੇ ਦਸੰਬਰ ਤੱਕ ਸਾਨੂੰ ਕਰੰਟ ਅਫੇਅਰਸ ਕਰਨ ਦੀ ਲੋੜ ਹੈ। ਉਹ ਤੁਸੀਂ ਜੇ ਤੁਹਾਨੂੰ ਲੱਗਦਾ ਵੀ ਤੁਸੀਂ ਖੁਦ ਵਧੀਆ ਪੜ੍ਹ ਸਕਦੇ ਹੋ, ਮਾਰਕੀਟ ਵਿੱਚ ਬਹੁਤ ਸਾਰੀਆਂ ਮੈਗਜ਼ੀਨਸ ਪਈਆਂ ਨੇ, ਉਹਨਾਂ ਨੂੰ ਫੋਲੋ ਕਰ ਸਕਦੇ ਹੋ, ਜਾਂ ਤੁਸੀਂ ਜਿੱਥੋਂ ਪੜ੍ਹ ਰਹੇ ਹੋ ਟੀਚਰ ਤੁਹਾਨੂੰ ਵਧੀਆ ਪੜ੍ਹਾ ਸਕਦਾ ਹੈ। ਬਟ ਹਰ ਇੱਕ ਮੈਗਜ਼ੀਨ ਦਾ ਤੇ ਹਰ ਇੱਕ ਟੀਚਰ ਦਾ ਆਪਣਾ ਯੂਨੀਕ ਸਟਾਈਲ ਹੁੰਦਾ। ਜੇ ਮੈਂ ਆਪਦੀ ਗੱਲ ਕਰਾਂ, ਮੇਰਾ ਕਰੰਟ ਅਫੇਅਰਸ ਨੂੰ ਲੈ ਕੇ ਕਾਫੀ ਜ਼ਿਆਦਾ ਜਿਹੜੀ ਮੈਂ ਰਿਸਰਚ ਕਰਦਾ ਹੁੰਦਾ ਤੇ ਆਪਣਾ ਕੰਟੈਂਟ ਬਹੁਤ ਜ਼ਿਆਦਾ ਵਧੀਆ ਹੁੰਦਾ ਹੈ। ਉਹਦੀ ਝਲਕ ਤੁਹਾਨੂੰ ਆਪਣੀ ਜਿਹੜੀ ਮੈਂ ਸਵੇਰੇ ਕਰੰਟ ਅਫੇਅਰਸ ਦੀ ਐਮਸੀਕਿਊਜ਼ ਦੀ ਕਲਾਸ ਦੱਸੀ, ਉਹਦੇ ਵਿੱਚੋਂ ਜ਼ਰੂਰ ਮਿਲ ਜੂਗੀ, ਅਟੈਂਡ ਜ਼ਰੂਰ ਕਰਿਓ। ਹੁਣ ਤੁਹਾਡੇ ਲਈ ਜਿਹੜੇ ਹੈਗੇ ਕੰਟੈਂਟ ਜਿਹੜਾ ਹੈਗਾ ਫ੍ਰੀ, ਹਾਲਾਂਕਿ ਮੈਂ ਕਹਿੰਦਾ ਫ੍ਰੀ ਤਾਂ ਕੁਝ ਵੀ ਨਹੀਂ ਹੁੰਦਾ, ਲੇਕਿਨ ਹਾਂ, ਤੁਸੀਂ ਮਿਹਨਤ ਕਰਨ ਤੋਂ ਪਹਿਲਾਂ ਜਿਹੜੀ ਪੜ੍ਹਨਾ ਆ, ਤੁਹਾਨੂੰ ਪਤਾ ਲੱਗੇ ਵੀ ਸਰ ਕਿੰਨਾ ਕੁ ਪੜ੍ਹਨਾ, ਉਹਦੇ ਲਈ ਮੈਂ ਇੱਕ ਫਾਈਲ ਤੁਹਾਨੂੰ ਦੇ ਰਿਹਾ, ਨੋਟਸ ਦੇ ਰਿਹਾ ਕਰੰਟ ਅਫੇਅਰ ਦੇ, ਐਨਵਾਇਰਮੈਂਟ ਦੇ। ਸੋ ਪਿਛਲੇ ਲਗਭਗ ਇੱਕ ਸਾਲ ਦੇ, ਸਵਾ ਸਾਲ ਦੇ ਐਨਵਾਇਰਮੈਂਟ ਦੇ ਕਰੰਟ ਅਫੇਅਰਸ, ਐਨਵਾਇਰਮੈਂਟ ਦੇ current affairs with detail explanation, Punjabi and ਅੰਗਰੇਜ਼ੀ, ਇਹ ਵਾਲੀ ਫਾਈਲ, ਇਹ ਵਾਲੇ ਨੋਟਸ ਮੈਂ ਤੁਹਾਨੂੰ ਟੈਲੀਗ੍ਰਾਮ ਤੇ ਦੇਣ ਜਾ ਰਿਹਾ ਬਿਲਕੁਲ free of cost, so that ਕਿ ਤੁਸੀਂ ਇੱਕ ਵਾਰ ਉਹ ਨੋਟਸ ਚੈੱਕ ਕਰ ਲਵੋ ਐਨਵਾਇਰਮੈਂਟ ਦੇ, ਪੜ੍ਹੋ, ਤੇ ਜਦੋਂ ਤੁਸੀਂ ਦੁਬਾਰਾ ਕਿਸੇ ਹੋਰ ਸੋਰਸ ਨੂੰ ਫੋਲੋ ਕਰੋ, ਤੁਹਾਨੂੰ ਪਤਾ ਲੱਗੇ ਵੀ ਕਿਸ ਲੈਵਲ ਦਾ ਅਸੀਂ ਪੜ੍ਹਨਾ ਆ, ਕਿ ਅਸੀਂ ਲੈਵਲ ਜ਼ਿਆਦਾ ਤਾਂ ਨਹੀਂ ਪੜ੍ਹ ਰਹੇ, ਕਿ ਅਸੀਂ ਲੈਵਲ ਬਿਲਕੁਲ ਘੱਟ ਤਾਂ ਨਹੀਂ ਪੜ੍ਹ ਰਹੇ, ਕਿ ਅਸੀਂ ਸਹੀ ਪੜ੍ਹ ਰਹੇ ਹਾਂ। ਉਸ ਤੋਂ ਬਾਅਦ ਜੋ ਵੀ ਪੀ ਵਾਈ ਕਿਊਜ਼ ਨੇ ਜਾਂ ਜਿਹੜੇ ਸਾਡੇ ਕੋਲੇ ਕੁਐਸਚਨ ਤੁਸੀਂ ਆਲਰੇਡੀ ਦੇਖ ਰਹੇ ਹੋ ਜਾਂ ਕੋਈ ਟੈਸਟ ਸੀਰੀਜ਼ ਆ, ਤਾਂ ਉਹਨਾਂ ਨੂੰ ਅਟੈਂਪਟ ਕਰਕੇ ਦੇਖੋ। ਇਹਦੇ ਵਿੱਚ ਮੈਂ ਕਰੰਟ ਅਫੇਅਰਸ ਦੇ ਨਾਲ ਨਾਲ, ਖਾਸ ਕਰਕੇ ਐਨਵਾਇਰਮੈਂਟ ਦੇ ਕਰੰਟ ਅਫੇਅਰਸ ਦੇ ਨਾਲ ਨਾਲ ਕੁਝ ਉਹਨਾਂ ਦਾ ਸਟੈਟਿਕ ਪਾਰਟ ਵੀ ਕਵਰ ਕੀਤਾ ਹੋਇਆ ਹੈ। ਸੋ ਇਹ ਵਾਲੀ ਫਾਈਲ ਤੁਹਾਨੂੰ ਕਿੱਥੇ ਮਿਲੂਗੀ? ਤੁਸੀਂ ਅੱਡਾ ਚੌਵੀ ਸੱਤ ਦੀ ਐਪ ਨੂੰ ਇੰਸਟਾਲ ਜ਼ਰੂਰ ਕਰ ਲਓ ਫੋਨ ਦੇ ਵਿੱਚ। ਇਹਦੇ ਨਾਲ ਨਾਲ ਹੀ ਆਪਣਾ ਇੱਕ ਟੈਲੀਗ੍ਰਾਮ ਦਾ ਗਰੁੱਪ ਹੈ ਜੀ, ਪੰਜ ਇਹਨੂੰ ਸਕੈਨ ਕਰ ਲਿਓ। ਜੇ ਵੈਸੇ ਤੁਹਾਨੂੰ ਚਾਹੀਦਾ ਹੋਵੇ ਤਾਂ ਪੰਜਾਬ ਅੱਡਾ P C S ਦੋ ਹਜ਼ਾਰ ਪੱਚੀ ਕਰਕੇ ਟੈਲੀਗ੍ਰਾਮ ਦਾ ਚੈਨਲ ਸਰਚ ਕਰ ਲਿਓ। ਲਗਭਗ ਉਹਦੇ ਵਿੱਚ ਪੰਦਰਾਂ ਹਜ਼ਾਰ ਦੇ ਨੇੜੇ ਜਾਂ ਅਠਾਰਾਂ ਹਜ਼ਾਰ ਦੇ ਨੇੜੇ ਜਿਹੜੇ ਮੈਂਬਰ ਹੈਗੇ ਆ। ਮੈਂ ਹੁਣ ਇੱਕ ਵਾਰ ਦੇਖ ਲੈਣਾ, ਮੈਨੂੰ ਐਗਜ਼ੈਕਟ ਯਾਦ ਨਹੀਂ ਹੈਗਾ ਕਿੰਨੇ ਮੈਂਬਰ ਨੇ। ਸੋ ਆਪਣੇ ਗਰੁੱਪ ਦੇ ਵਿੱਚ ਜਿਹੜੇ ਹੈਗੇ ਉਹ ਅਠਾਰਾਂ ਹਜ਼ਾਰ ਚਾਰ ਸੌ ਪੱਚੀ ਮੈਂਬਰ ਨੇ ਆਪਣੇ ਕੋਲ, ਯਾਨੀ ਕਿ ਅਠਾਰਾਂ ਸਾਢੇ ਅਠਾਰਾਂ ਹਜ਼ਾਰ ਮੈਂਬਰ ਹੈਗੇ ਆ। ਤੁਸੀਂ ਉਸ ਗਰੁੱਪ ਨੂੰ ਜੁਆਇਨ ਕਰਨਾ ਹੈ। ਅਦਰਵਾਈਜ਼ ਇਹਨੂੰ ਸਕੈਨ ਕਰ ਲਓ, ਮੈਂ ਸਾਈਡ ਤੇ ਖੜ੍ਹ ਜਾਣਾ। ਸੋ ਆਪਦੇ ਫੋਨ ਦੇ ਵਿੱਚੋਂ ਸਕੈਨਰ ਕੱਢ ਲਿਓ ਤੇ ਜਾਂ ਫਿਰ ਕੈਮਰੇ ਨੂੰ ਔਨ ਕਰਕੇ ਉੱਥੇ ਵੀ ਲਿੰਕ ਆ ਜਾਂਦਾ ਤੇ ਸਕੈਨਰ ਦਾ ਵੀ ਆਉਂਦਾ। ਸੋ ਸਕੈਨ ਕਰ ਲਿਓ ਤੇ ਚੈਨਲ ਤੇ ਸਿੱਧਾ ਪਹੁੰਚ ਜਾਓਗੇ। ਉਸ ਚੈਨਲ ਦੇ ਉੱਤੇ ਜਿਹਦਾ ਤੁਸੀਂ ਮੰਨ ਲਓ ਹੁਣੇ ਵੀਡੀਓ ਦੇਖ ਰਹੇ ਹੋ ਇੱਕ ਦੋ ਦਿਨਾਂ ਵਿੱਚ, ਫਿਰ ਤਾਂ ਤੁਹਾਨੂੰ ਲਾਈਵ ਮਿਲ ਜੂਗੀ ਉਹ ਫਾਈਲ। ਅਦਰਵਾਈਜ਼ ਜੇ ਤੁਸੀਂ ਲੇਟ ਦੇਖ ਰਹੇ ਹੋ ਤਾਂ ਫਾਈਲ ਉੱਪਰ ਚਲੇ ਗਈ ਹੋਊਗੀ। ਸੋ ਤੁਸੀਂ ਫਿਰ ਕੀ ਕਰਨਾ ਹੈ, ਮੀਡੀਆ ਦੇ ਵਿੱਚ ਜਾ ਕੇ ਉੱਥੋਂ ਲੱਭ ਲਿਓ ਜੀ। ਮੈਂ ਪ੍ਰੋਪਰ ਮੈਸੇਜ ਲਿਖ ਕੇ ਪਾਊਂਗਾ ਕਿ ਇਹ ਕਰੰਟ ਅਫੇਅਰਸ ਦੀ ਫਾਈਲ ਹੈ ਪੇਡ ਵਾਲੀ, ਜਿਹਦੇ ਨਾਲ ਤੁਹਾਨੂੰ ਆਈਡੀਆ ਹੋ ਜਾਊਗਾ ਵੀ ਸਰ ਹਾਂਜੀ ਇਹ ਫਾਈਲ ਦੇ ਵਿੱਚ ਕੰਟੈਂਟ ਕਿਸ ਤਰੀਕੇ ਦਾ ਹੈ। ਸੋ ਇਹਦੇ ਨਾਲ ਨਾਲ ਜਿਹੜੇ ਬਾਕੀ ਟੌਪਿਕ ਨੇ ਮੈਂ ਇਹ ਸਾਰੇ ਵੀ ਕਵਰ ਕੀਤੇ ਹੋਏ ਨੇ, ਕੁਛ ਕੁਛ ਮੈਂ ਕਰਾ ਰਿਹਾ ਹਾਂ। ਸੋ ਯਾਨੀ ਕਿ ਇਹ ਸਾਰੇ ਟੌਪਿਕ ਪ੍ਰੀ ਦੇ ਲਈ ਮੈਂ ਕਵਰ ਕਰ ਰਿਹਾ ਹਾਂ P C S ਦੇ ਲਈ, ਬੱਚਿਆਂ ਦੇ ਲਈ, ਸਟੂਡੈਂਟਸ ਲਈ।
ਹੁਣ ਜੇ ਤਾਂ ਤੁਹਾਨੂੰ ਲੱਗਦਾ ਕਿ ਤੁਹਾਡਾ ਕੰਟੈਂਟ ਆਲਰੇਡੀ ਵਧੀਆ ਹੈਗਾ ਆ, ਤਾਂ ਤੁਸੀਂ ਬਾਈ ਉਹਨੂੰ ਖਿੱਚ ਕੇ ਰੱਖੋ ਕੰਮ ਨੂੰ। ਬਟ ਜੇ ਤੁਹਾਨੂੰ ਮੇਰੇ ਨੋਟਸ ਦੇਖ ਕੇ ਲੱਗਦਾ ਕਿ ਨਹੀਂ ਸਰ, ਇਹ ਨੋਟਸ ਬਹੁਤ ਵਧੀਆ ਨੇ, ਇਹਨਾਂ ਤੇ ਮਿਹਨਤ ਲੱਗੀ ਹੋਈ ਆ ਤੇ ਅਸੀਂ ਤੁਹਾਡੇ ਨਾਲ ਜੁੜਨਾ ਚਾਹੁੰਦੇ ਹਾਂ, ਤਾਂ ਫਿਰ ਤੁਸੀਂ ਮੇਰੇ ਬੈਚ ਨੂੰ ਜੁਆਇਨ ਕਰ ਸਕਦੇ ਹੋ, ਕਿਉਂਕਿ ਅਲਟੀਮੇਟਲੀ ਮੈਂ ਮਿਹਨਤ ਕਰਦਾ ਤਾਂ ਉਹਦੀ ਕੁਛ ਨਾ ਕੁਛ ਥੋੜ੍ਹੀ ਬਹੁਤ ਫੀਸ ਵੀ ਜ਼ਰੂਰ ਰੱਖੀ ਗਈ ਹੈ। ਤੇ ਦੀਵਾਲੀ ਤੱਕ ਜੇ ਗੱਲ ਕਰ ਲਈਏ ਤਾਂ ਫੀਸ ਥੋੜ੍ਹੀ ਜਿਹੀ ਘਟਾਈ ਗਈ ਹੈ। ਸੋ ਤੁਸੀਂ ਦੀਵਾਲੀ ਤੱਕ ਜੇ ਇਸ ਵੀਡੀਓ ਨੂੰ ਦੇਖ ਰਹੇ ਹੋ ਤਾਂ ਤੁਹਾਨੂੰ ਜਿਹੜੀ ਹੈਗੀ ਫੀਸ, ਉਹ ਜੋ ਨਾਰਮਲ ਫੀਸ ਹੈਗੀ ਵਨ ਟ੍ਰਿਪਲ ਨਾਈਨ, ਉਹ ਨਹੀਂ ਪੇ ਕਰਨੀ ਪਊਗੀ। ਤੁਹਾਨੂੰ ਜਿਹੜਾ ਹੈਗਾ ਅਠਾਰਾਂ ਸੌ ਨੜਿਨਵੇਂ, ਜਾਣੀ ਕਿ ਵੈਸੇ ਇਹਦੀ ਫੀਸ ਦੋ ਹਜ਼ਾਰ ਰੁਪਏ ਹੈ ਤੇ ਦੀਵਾਲੀ ਤੱਕ ਇਹ ਸਾਢੇ ਅਠਾਰਾਂ ਸੌ, ਉੱਨੀ ਸੌ ਰੁਪਏ ਦੇ ਵਿੱਚ ਬੈਚ ਤੁਹਾਨੂੰ ਮਿਲ ਜੂਗਾ। ਪੁਰਾਣੀਆਂ ਕੁਛ ਰਿਕਾਰਡਡ ਕਲਾਸਿਸ ਨੇ, ਐਗਜ਼ਾਮ ਤੱਕ ਆਪਾਂ ਲਾਈਵ ਕਲਾਸਾਂ ਲਵਾਂਗੇ, ਉਹਦੇ ਵਿੱਚ ਸਾਰੇ ਸਬਜੈਕਟਾਂ ਦੇ ਕੰਟੈਂਟ ਤੁਹਾਨੂੰ ਮਿਲ ਜੂਗਾ। ਤੁਸੀਂ ਟੈਲੀਗ੍ਰਾਮ ਦੇ ਗਰੁੱਪ ਨੂੰ ਜੁਆਇਨ ਕਰ ਲਓ। ਪੇਡ ਵਾਲੇ ਨੂੰ ਜਦੋਂ ਐਡਮਿਸ਼ਨ ਮਿਲ ਗਈ, ਇਸ ਨੰਬਰ 'ਤੇ ਕਾਲ ਕਰਕੇ ਤੁਸੀਂ ਮੇਰੀ ਟੀਮ ਨੂੰ ਕਹਿ ਦਿਓ ਕਿ ਸਰ ਸਾਨੂੰ ਜੁਆਇਨ ਕਰਵਾ ਦਿਓ, ਤੁਹਾਨੂੰ ਜੁਆਇਨ ਕਰਵਾ ਦੇਣਗੇ। ਜਿਵੇਂ ਤੁਸੀਂ ਜੁਆਇਨ ਕਰ ਲਓਗੇ ਟੈਲੀਗ੍ਰਾਮ ਗਰੁੱਪ, ਉੱਥੇ ਮੀਡੀਆ ਜਾ ਕੇ ਪੁਰਾਣੀਆਂ ਫਾਈਲਸ ਦੇਖ ਲਓ ਤੇ ਜਦੋਂ ਪੜ੍ਹਨਾ topic wise M C sorry topic wise current affair ਪੜ੍ਹਨੇ। ਇੱਥੋਂ ਮੈਂ ਦੋ ਤਰੀਕੇ ਨਾਲ ਕਰੰਟ ਅਫੇਅਰ ਪੜ੍ਹਾਇਆ। ਪਹਿਲਾਂ ਮੰਥਲੀ ਮੈਗਜ਼ੀਨ ਪੜ੍ਹਾਉਂਦਾ ਹੁੰਦਾ ਸੀਗਾ, ਫਿਰ ਮੈਂ ਟੌਪਿਕ ਵਾਈਜ਼ ਕਰਾਏ ਨੇ। ਸੋ ਤੁਸੀਂ ਜਿੱਥੋਂ ਟੌਪਿਕ ਵਾਈਜ਼ ਸ਼ੁਰੂ ਹੁੰਦੇ ਆ, ਉੱਥੋਂ ਸ਼ੁਰੂ ਕਰਨਾ ਆ, ਮੰਥਲੀ ਵਾਲੇ ਨਹੀਂ ਪੜ੍ਹਨੇ ਆ, ਠੀਕ ਹੈ ਜੀ? ਟੌਪਿਕ ਵਾਈਜ਼ ਵਾਲੇ ਪੜ੍ਹਨੇ ਆ। ਐਗਰੀਕਲਚਰ ਤੋਂ ਸ਼ੁਰੂ ਕੀਤਾ ਤੇ ਅੱਗੇ ਅੱਗੇ ਬਾਕੀ ਜਦੋਂ ਤੁਹਾਡੀ ਐਡਮਿਸ਼ਨ ਹੋ ਜਾਂਦੀ, ਤੁਸੀਂ ਮੈਨੂੰ ਪੁੱਛ ਵੀ ਸਕਦੇ ਹੋ ਕਾਲ ਕਰਕੇ, ਤੁਹਾਡੇ ਕੋਲ ਮੇਰਾ ਨੰਬਰ ਵੀ ਆ ਜਾਊਗਾ। ਗਾਈਡੈਂਸ ਚਾਹੀਦੀ ਹੋਈ, ਮੈਂ ਤੁਹਾਨੂੰ ਗਾਈਡੈਂਸ ਵੀ ਪ੍ਰੋਵਾਈਡ ਕਰ ਦੂੰਗਾ ਸੇਮ ਬੈਚ ਦੇ ਵਿੱਚ, ਠੀਕ ਹੈ ਜੀ? ਸੋ ਨੰਬਰ ਦੱਸਿਆ ਹੋਇਆ, ਇਸ ਨੰਬਰ ਤੇ ਕਾਲ ਕਰ ਸਕਦੇ ਹੋ। ਬਾਕੀ ਹੋਰ ਕੋਈ ਗਾਈਡੈਂਸ ਚਾਹੀਦੀ ਹੋਈ, ਸਾਡੇ ਨਾਲ ਗੱਲ ਕਰਨੀ ਆ, ਮੇਰੇ ਨਾਲ ਗੱਲ ਕਰਨੀ ਆ, ਜਤਿਨ ਸਰ ਨਾਲ ਗੱਲ ਕਰਨੀ ਆ, ਸਾਡੀ ਟੀਮ ਨਾਲ ਗੱਲ ਕਰਨੀ ਆ, ਕੋਈ ਹੋਰ ਗਾਈਡੈਂਸ ਚਾਹੀਦੀ ਆ, ਤਾਂ ਵੀ ਤੁਸੀਂ ਇਸ ਨੰਬਰ ਤੇ ਕਾਲ ਕਰ ਸਕਦੇ ਹੋ ਜੀ। ਸੋ ਇਹ ਖਾਸ ਸੀਗਾ, ਤੁਹਾਨੂੰ ਫ੍ਰੀ ਫਾਈਲ ਜਿਹੜੀ ਉਹ ਮੈਂ ਅਪਲੋਡ ਕਰ ਰਿਹਾ ਹਾਂ ਅੱਜ, ਜਦੋਂ ਮੈਂ ਵੀਡੀਓ ਲੈ ਰਿਹਾ ਤੇ ਸ਼ਾਮ ਤੱਕ ਮੈਂ ਕਰ ਦੂੰਗਾ। ਤੇ ਬਾਕੀ ਜਿਹੜਾ ਹੈਗਾ ਕੰਟੈਂਟ, ਜੇ ਤੁਸੀਂ ਲੇਟ ਦੇਖ ਰਹੇ ਹੋ ਤਾਂ ਤੁਸੀਂ ਉਹ ਲੱਭ ਜ਼ਰੂਰ ਲਿਓ ਗਰੁੱਪ ਦੇ ਵਿੱਚੋਂ, ਠੀਕ ਹੈ ਜੀ? ਚਾਹੁੰਦੇ ਵਸਦੇ ਰਹੋ, ਬਾਕੀ ਤਿਆਰੀ ਕਰੋ, ਮਿਹਨਤ ਕਰੋ, ਦਿਲ ਲਾ ਕੇ ਪੜ੍ਹੋ, ਸਫਲਤਾ ਜ਼ਰੂਰ ਤੁਹਾਡੇ ਜਿਹੜਾ ਹੈਗਾ ਉਹ ਝੋਲੀ ਵਿੱਚ ਪਊਗੀ। ਜਿਉਂਦੇ ਵਸਦੇ ਰਹੋ, ਮਿਹਨਤ ਕਰੋ ਜੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।